ਸਬਜ਼ੀ ਜਗਦਾ ਮਹਿੰਗੀ ਹੋ ਗਈ ਹੈ ਇੱਧਰ ਦੀ ਲੋਕਲ ਤਾਂ ਸਬਜ਼ੀ ਖਤਮ ਹੋ ਗਈ ਇੱਕ ਦੋ ਬਾਰਿਸ਼ ਦੇ ਨਾਲ ਹੀ ਹੁਣ ਤੇ ਸਬਜ਼ੀ ਪਾੜ ਜਾਣ ਲਈ ਉਹ ਕਰਕੇ ਸਬਜ਼ੀ ਥੋੜੀ ਮਹਿੰਗੀ ਅੱਧੀ ਪੱਲੇ ਪੈਂਦੀ ਅੱਧੀ ਖਰਾਬ ਨੇ ਜਲਦੀ ਤੇ ਗਾੜ ਨੂੰ ਸਵਾਰ ਰ ਹੈਂਡਲ ਕਰਨਾ ਬਹੁਤ ਹੀ ਮੁਸ਼ਕਿਲ ਆ ਗਾੜ ਰੇਡ ਪੁੱਛ ਕੇ ਥੋੜਾ ਅੱਗੇ ਪਿਛੇ ਹੁੰਦਾ ਯਾਰ ਇਹਦੇ ਨਾਲ ਤੇ ਦਾਲ ਚੰਗੀ ਖਾ ਆਲੂ ਦੀ ਤੜੀ ਬਣਾ ਕੇ ਰੋਟੀ ਖਾ ਲੈਣ ਟੈਪ ਪਾਸ ਕਰਨਾ ਬਸ ਕੀ ਕਰ ਰਹੇ ਰੇਡ ਹੋਦਾ ਇਹ ਸਬਜ਼ੀ ਹੁਣ ਲੋਕਲ ਤਾਂ ਖਤਮ ਹੋ ਗਈ ਆ ਬਾਹਰ ਜੀ ਸਬਜ਼ੀ ਆਂਦੀ ਏ ਬਾਹਰ ਦੇ ਬਾਦਸ਼ਾਹ ਆਉਂਦੇ ਬਾਹਰ ਜਦੋਂ ਬਾਰਿਸ਼ਾ ਸ਼ੁਰੂ ਹੋ ਜਾਂਦੀ ਆ ਜੀ ਇਸ ਕਰਕੇ ਥੋੜਾ ਫਰਕ ਪਿਆ ਗਿਆ ਵਾਹ ਰੇਟ ਦੇ ਵਿੱਚ ਕਿੰਨਾ ਫਰਕ ਪਿਆ 50% ਫਰਕ ਪਿਆ ਗਿਆ 50% ਫਰਕ ਪਿਆ ਗਿਆ ਇਹ ਜਿੱਦਾਂ ਅਰਬੀ ਦਾ ਰੇਟ ਵਧੀਆ ਦਾ ਰੇਟ ਕੀ ਚੱਲਿਆ ਹੈ ਅਰਬੀ ਉਹ ਤਾਂ ਨਾਰਮਲ ਸੀਗਾ ਉਹ ਪਹਿਲੇ ਤੇ 50 50 ਰੁਪਏ ਕਿਲੋ ਨੂੰ 60 ਰੁਪਏ ਕਿਲੋ ਆ ਇਹ ਗੋਭੀ ਤਾਂ ਲੈ ਆ ਗਈ 50 40 50 ਰੁਪਏ ਕਿਲੋ ਨੂੰ ਗੋਭੀ 80 ਰੁਪਏ ਕਿਲੋ ਆ ਕੀ ਇਹਦਾ ਰੇਟ ਕੀ ਚੱਲਿਆ ਹੈ ਕੀ ਆ ਰੇਟ 60 ਰੁਪਏ ਕਿਲੋ ਸਾਰਾ ਇੱਕ ਹਫਤੇ ਦੇ ਵਿੱਚ ਵਿੱਚ ਵਧਿਆ ਆ 2-4 ਦਿਨ ਦੀ ਫਰਕ ਪਿਆ ਆ ਹਾਂਜੀ ਦੋ ਚਾਰ ਦਿਨ ਕੀ ਲੱਗਦਾ ਕਿੰਨੀ ਦੇਰ ਤੱਕ ਟਿਕਾਉਣਾਂਗੇ ਸਰ ਦੇਖੋ ਹੁਣ ਤਾਂ ਕਿਸ ਕਹਿ ਨਹੀਂ ਸਕਦੇ ਇਹਦੇ ਬਾਰੇ ਕਿੰਨੀ ਦੇਰ ਬਰਸਾਤ ਤੇ ਆਉਣ ਦੀ ਹਾਂ ਬਾਰਸ਼ਾ ਦੇ ਵੇਲੇ ਇੱਧਰ ਤੇ ਪੰਜਾਬ ਜਿੱਤੇ ਘਾਟਾ ਪਹਾੜ ਜਿੱਧਰ ਲੋਕਲ ਸਬਜ਼ੀ ਆਉਂਦੀ ਹੈ ਉਧਰੋਂ ਤੇ ਥੋੜਾ ਫਰਕ ਪੈ ਜਾਂਦਾ ਵਾ ਰੇਟ ਕਿੰਨੀ ਦੇਰ ਬਰਸਾਤ ਹੈ ਸਬਜ਼ੀ ਦੇ ਅਸਾਰ ਹੈ ਜੀ ਰੇਟ ਕੱਟਣ ਦੇ ਆ ਨਾ ਮੁਸ਼ਕਲ ਆ ਜੀ ਨਾ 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 ਮੁਲਕ ਨਾ ਮੁਲਕ ਹਰ ਸਾਲ ਹੁੰਦਾ ਹਾਂ ਜੀ ਹਰ ਸਾਲ ਇਦਾਂ ਹੁੰਦਾ ਇਸ ਵਾਰ ਦਾ ਥੋੜਾ ਟਮਾਟਰ ਦਾ ਫਰਕ ਵਾ ਨਹੀਂ ਤੇ ਟਮਾਟਰ ਅੱਜ ਕੱਲ 100 120 ਤੱਕ ਪਹੁੰਚ ਜਾਂਦਾ ਸੀਗਾ ਨਮਸਕਾਰ ਜੀ ਸੋਸ਼ਲ ਵਰਕਰ ਮੈਂ ਅੱਜ ਜੋ ਸਵੇਰੇ ਜਦੋਂ ਮੰਡੀ ਜਾ ਰਿਹਾ ਸੀਗਾ ਤੇ ਘਰ ਦੇ ਆਣੇ ਵੀ ਕਹਾਂ ਵੀ ਅੱਜ ਤੁਹਾਡੀ ਜ਼ਿੰਮੇਵਾਰੀ ਹੈ ਸਬਜ਼ੀ ਲੈ ਆਓ ਘਰ ਦੇ ਆਣੇ ਵੀ ਤਾਂ ਹੀ ਕਿਹਾ ਕਿ ਜਾ ਕੇ ਪਤਾ ਲੱਗੇ ਵੀ ਹਰ ਚੀਜ਼ ਦਾ ਰੇਟ ਕੀ ਜਾ ਰਿਹਾ ਹੈ ਅੱਜ ਤੋਂ 15 ਦਿਨ ਪਹਿਲੇ ਜੇਕਰ ਮੈਂ ਪਿਆਜ਼ ਲੈਣ ਗਿਆ ਸੀ 17 ਰੁਪਏ ਕਿਲੋ ਮਿਲੇ ਸੀਗੇ ਹੁਣ ਅੱਜ ਦਾ ਰੇਟ ਜਿਹੜਾ ਵਾ 35 ਰੁਪਏ ਕਿਲੋ ਹੈ ਹਰੀ ਸਬਜ਼ੀ ਜਿਹੜੀ ਆ ਉਹ ਮਹਿੰਗੀ ਦੋ ਦੋ ਤਿੰਨ ਤਿੰਨ ਗੁਣਾ ਰੇਟ ਵਧ ਗਿਆ ਹੈ ਹਨ ਕਾਰਨ ਕਾਰਨੇ ਹੀ ਕਿ ਹਿਮਾਚਲ ਦੇ ਵਿੱਚ ਪੰਜਾਬ ਦੇ ਵਿੱਚ ਸਾਰੇ ਬਨੇ ਬਰਸਾਤ ਪੈ ਰਹੀ ਹੈ ਬਰਸਾਤ ਦੇ ਨਾਲ ਪਾਣੀ ਪਾਣੀ ਹੋਣ ਕਰਕੇ ਖੇਤਾਂ ਦੇ ਵਿੱਚ ਪਹਾੜਾਂ ਦੇ ਵਿੱਚ ਪਹਾੜਾ ਤੋਂ ਟਰਾਂਸਪੋਰਟੇਸ਼ਨ ਦੇ ਨਾਲ ਸਬਜੀ ਪੰਜਾਬ ਵਿੱਚ ਨਹੀਂ ਆ ਰਹੀ ਔਰ ਜਿਹੜੀ ਸਾਡੀ ਲੋਕਲ ਸਬਜੀ ਹੈ ਉਹ ਪਾਣੀ ਦੀ ਬਰਸਾਤ ਦੇ ਨਾਲ ਮਾਰ ਵਰ ਗਈ ਹੈ ਔਰ ਸਬਜੀ ਜਿਹੜੀ ਹੈ ਮੋਇਸਚਰੀ ਜਿਹੜੀ ਖਰਾਬ ਹੋ ਗਈ ਹੈ ਜਿਸ ਦੇ ਨਾਲ ਰੇਟ ਜਿਹੜੇ ਆ 3 ਦਿਨ ਗੁਣਾ ਵੱਧ ਗਏ ਹਨ ਔਰ ਹੁਣ ਆਮ ਲੋਕਾਂ ਦੀ ਰਸੋਈ ਦੇ ਵਿੱਚ ਮੈਂ ਤੇ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਐਸ ਵੇਲੇ ਅੰਬ ਦਾ ਜਿਹੜਾ ਵਾ ਸੀਜ਼ਨ ਬਹੁਤ ਵਧੀਆ ਛੋਟੇ ਅੰਬ ਜਿਹੜੇ ਆ achar aam ਕਾਫੀ ਮਾਰਕੀਟ 'ਚ ਮੈਂ ਦੇਖ ਰਿਹਾ ਮੰਡੀ 'ਚ ਕੈਮਰਾ ਮਾਰ ਲੋ ਦੇਖ ਲੋ ਕਾਫੀ ਆਏ ਹੋਏ ਨੇ ਇਸ ਸਸਤਾ ਵੀ ਹੈ ਗਿਆ achar pao ਇਹ 7 15 16 ਦਿਨ ਹੋਰ ਜਿਹੜੇ ਸੋਨ ਮਹੀਨੇ ਤੱਕ ਬਰਸਾਤਾ ਰੈਗੂਲਰ ਹੋਣੀਆਂ ਨੇ achar na prasad da khaange ਜਿਹੜੇ ਪਰਿਵਾਰ ਚਲੇਗਾ ਨਿੱਦੇ ਸੇ ਸਬਜੀ ਵਾਲਾ ਸਿਸਟਮ ਜੀ ਆਈ ਕਿਲੋ ਲੈ ਆਂਦੇ ਹੀ ਅੱਧਾ ਕਿਲੋ ਲੈ ਆਂਦੇ ਹੁਣ ਤੇ ਪਾਈਆ ਦੇ ਆ ਕੇ ਬ੍ਰੇਕ ਵੱਜ ਗਈ